25 ਨਵੰਬਰ 2025 ਨੂੰ ਖਾਲਸਾ ਪੰਥ ਧੰਤੰਗ ਸਾਹਿਬ ਸਤਿਗੁਰੂ ਛੇਰਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਗੁਰਪੁਰਬ ਦੇ ਰੂਪ ਦੇ ਵਿੱਚ ਤੇ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਯਾਲਾ ਜੀ ਦੀ ਸ਼ਹੀਦੀ ਨੂੰ 350 ਸਾਲਾਂ ਸਮਰਪਿਤ ਸਾਬ੍ਹ ਸ੍ਰੀ ਗੁਰੂ ਗੋਬਿੰਦ ਸਿੰਘ ਪਾਚਾ ਜੀ ਦਾ 350 ਸਾਲਾਂ ਗੁਰਤਾ ਗੱਦੀ ਨੂੰ ਸਮਰਪਿਤ ਇਹ ਸ਼ਤਾਬ ਦੀ ਰੂਪ ਦੇ ਵਿੱਚ 23 24 ਤੇ 25 ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਏ ਜਾ ਰਹੇ ਜਿਹਦੇ ਬਾਬਤ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਪਿਛਲੇ ਸਾਲ ਤੋਂ ਹੀ ਸਾਰੇ ਪ੍ਰੋਗਰਾਮਾਂ ਦੀ ਸ਼ੁਰੂਆਤ ਆਰੰਭਤਾ ਸ਼ੁਰੂ ਕਰ ਦਿੱਤੀ ਗਈ ਸੀ। ਸਬ ਕਮੇਟੀ ਵੀ ਵੱਡੀ ਬਣਾਈ ਗਈ ਜੇ ਸਬ ਕਮੇਟੀ ਕਮੇਟੀ ਨੇ ਵੱਖ-ਵੱਖ ਜਿਹੜੇ ਸਾਡੇ ਚਾਹੇ ਉਹ ਮਹਾਨ ਨਗਰ ਕੀਰਤਨਿਆਂ ਤੇ ਚਾਹੇ ਉਹ ਮਹਾਨ ਗੁਰਮਤ ਦੇ ਸਮਾਗਮ ਆ ਤੇ ਚਾਹੇ 3 ਦਿਨ ਦੇ 23 24 25 ਸ਼੍ਰੀ ਅਨੰਦਪੁਰ ਸਾਹਿਬ ਜੀ ਦੇ ਸਵਾਗਮ ਆ। ਉਨਾ ਸਾਰਿਆਂ ਦੀ ਰੂਪਰੇਖਾ ਵੀ ਲਿਖੀ ਆ ਇਹਦੀ ਸ਼ੁਰੂਆਤ ਸ਼ਤਾਬਦੀ ਦੀ ਸਹਿਬ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਗੁਰੂ ਕੇ ਗੁਰੂ ਕੇ ਮੈਲ ਗੁਰਦੁਆਰਾ ਸਾਹਿਬ ਤੋਂ ਉਸ ਦਿਨ ਇਹਦੀ ਪ੍ਰੰਭਤਾ ਹੋਈ ਸੀ ਜਿਹਦੇ ਤਹਿਤ ਹੁਣ ਸਾਡੇ ਮੋਤੀ ਬਾਗ ਪਟਿਆਲਾ ਵਿਖੇ ਇੱਕ ਵੱਡਾ ਸਮਾਗਮ ਵੀ ਸਾਡਾ ਤੇ ਅਮਰ ਸੰਚਾਰ ਵੀ ਹੋਇਆ ਹੋਂ 27 ਤਰੀਕ ਨੂੰ ਸਾਡੇ ਹੰਡਿਆਆ ਵਿਖੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਇਹ 350 ਸਾਲਾਂ ਸ਼ਤਾਬਦੀ ਨੂੰ ਸਮਰਪਿਤ ਵੱਡਾ ਸਮਾਗਮ ਅਮਰ ਸੰਚਾਰ ਦੇ ਰੂਪ ਵਿੱਚ ਗੁਰਮਤ ਸਮਾਗਮ ਦੇ ਰੂਪ ਵਿੱਚ ਤੇ ਬਾਬਾ ਬਕਾਲਾ ਸਾਹਿਬ ਜਿੱਥੇ ਸਤਿਗੁਰਾਂ ਨੇ ਆਪਣੀ ਜੀਵਨ ਦਾ ਲੰਮਾ ਸਮਾਂ 26 ਸਾਲ 9 ਮਹੀਨੇ 13 ਦਿਨ ਉੱਥੇ ਕੱਟੇ ਉੱਥੇ ਵੀ ਅਸੀਂ ਉਹ ਵੱਡਾ ਇੱਕ ਸਮਾਗਮ ਮਨਾਉਣ ਜਾ ਰਹੇ ਹਾਂ ਮੇਰਾ ਕਹਿਣ ਤੋਂ ਭਾਵ ਕਿ ਸਾਡੇ ਨਗਰ ਕੀਰਤਨ ਅਸਾਮ ਤੋਂ ਸ਼ੁਰੂ ਹੋਣੇ ਆ ਜਿਹੜੇ ਲਗਭਗ ਸਤੰਬਰ ਦੇ ਵਿੱਚ ਇਹਨਾਂ ਦੀ ਸ਼ੁਰੂਆਤ ਕੀਤੀ ਜਾਊਗੀ ਉਹ ਰੂਟ ਸਾਰੇ ਤੈਅ ਕਰ ਲਏ ਗਏ ਮਟਨ ਤੋਂ ਜਿਹੜਾ ਛਿਦੀ ਨਗਰ ਤੋਂ ਸਾਡੇ ਮਹਾਨ ਨਗਰ ਕੀਰਤਨ ਆਉਣਾ ਉਹ ਦੀ ਅਸੀਂ ਸ਼ੁਰੂਆਤ ਪਹਿਲਾਂ ਕੀਤੀ ਸੀ ਪਰ ਸਕਿਉਰਿਟੀ ਪੁਆਇੰਟ ਆਫ 뷰 ਨਾਲ ਸਰਕਾਰ ਨੇ ਸਾਨੂੰ ਉਹ ਕਿਹਾ ਵੀ ਤੁਸੀਂ ਸਤੰਬਰ ਤੋਂ ਪਹਿਲਾਂ ਇਹ ਕਰ ਨਹੀਂ ਸਕਦੇ ਸੋ ਉਹ ਵੀ ਸਾਡੇ ਆਲਰੇਡੀ ਕੀਤੇਵਾਦੇ ਉਹਦੇ ਨਾਲ ਦੀ ਨਾਲ ਅਸੀਂ ਜਿਹੜੇ ਵੱਡੇ ਸਮਾਗਮ ਆ ਉਹਨਾਂ ਦੇ ਵਿੱਚ ਦਿੱਲੀ ਦੇ ਵਿੱਚ 4 ਦਿਨ ਲਗਾਤਾਰ ਇੱਕ ਸਮਾਗਮ ਹੁਣ ਕਰਨਾਟਕਾ ਬੰਗਲੌਰ ਵਿਖੇ ਗੁਰਮਤ ਨੂੰ 350 ਸਾਲਾਂ ਸਮਰਪਿਤ ਨੂੰ ਹੋਇਆ ਇੱਕ Shimla ਵਿਖੇ ਹੋਇਆ ਤੇ ਅਸੀਂ ਬਾਰੀਆਂ ਸਾਰੀਆਂ ਸਟੇਟਾਂ ਦੇ ਵਿੱਚ ਵੀ ਇਹ ਸਮਾਗਮ ਕਰਨ ਜਾ ਰਹੇ ਮੈਂ ਤਾਂ ਤੁਹਾਡੇ ਕਿ ਖਾਲਸਾ ਪੰਥ ਸਮੁੱਚੇ ਤੌਰ ਤੇ ਸ਼ਤਾਬ ਦੀਆਂ ਆਪ ਮਨਾਉਣ ਦੇ ਸਮਰਾਥ ਹੈ। ਇਹ ਜਿੱਥੇ ਆਪ ਮਨਾਉਂਦਾ ਉੱਤੇ ਸਾਰੀਆਂ ਜਥੇਬੰਦੀਆਂ ਦੀ ਸਹਿਯੋਗ ਲੈਂਦਾ ਹੈ। ਤੇ ਮੈਨੂੰ ਖੁਸ਼ੀ ਵੀ ਆ ਕਿ ਸਿੱਖ ਪੰਥ ਦੀਆਂ ਸਾਰੀਆਂ ਜਥੇਬੰਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚਤਾਵਦੀਆਂ ਵਿੱਚ ਵੱਧ ਚੜ ਕੇ ਹਿੱਸਾ ਲੈਂਦੀਆਂ ਤੇ ਆਪਣਾ ਯੋਗਦਾਨ ਪਾਉਂਦੀਆਂ। ਪਰ ਮੈਂ ਜਿਹੜੀ ਆ ਹੁਣ ਤੁਹਾਡੇ ਨਾਲ ਗੱਲ ਸਾਂਝੀ ਕਰਨ ਇਹਨੂੰ ਕਿਸੇ ਦੂਸਰੇ ਪੱਖ ਤੋਂ ਨਾ ਲਿਆ ਜਾਵੇ ਮੈਂ ਸਰਕਾਰ ਨੂੰ ਕਹਿਣਾ ਚਾਹਨਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਹੁਤ ਪ੍ਰੈਸ ਕਾਨਫਰੰਸ ਕਰਕੇ ਈਵਨ ਮੈਂ ਅਨੰਦਪੁਰ ਸਾਹਿਬ ਵੀ ਥੋੜੇ ਦਿਨ ਪਹਿਲਾਂ ਗਿਆ ਸੀ ਤੇ ਉਸ ਦਿਨ ਵੀ ਉੱਥੇ ਕਿਹਾ ਸੀ ਕਿ ਅਸੀਂ ਸਾਰਿਆਂ ਸਰਕਾਰਾਂ ਨੂੰ ਚਾਹੇ ਸੈਂਟਰ ਦੀਆਂ ਤੇ ਚਾਹੇ ਪੰਜਾਬ ਤੇ ਬਾਕੀ ਸਟੇਟਾਂ ਦੀਆਂ ਸਾਰਿਆਂ ਨੂੰ ਅਸੀਂ ਇਨਵੀਟੇਸ਼ਨ ਦੇਾਂਗੇ ਇਹਨਾਂ ਤਿੰਨਾਂ ਦਿਨਾਂ ਦੇ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ ਪਰ ਮੈਨੂੰ ਅਫਸੋਸ ਨਾ ਕਹਿਣਾ ਪੈ ਰਿਹਾ ਕਿ ਸਰਕਾਰਾਂ ਦੇ ਕਾਰਜ ਨਹੀਂ ਹੁੰਦੇ ਧਾਰਮਿਕ ਖੇਤਰ ਦੇ ਵਿੱਚ ਜਿਹੜੀਆਂ ਖਿਤਾਬ ਦੀਆਂ ਮਨਾਉਣੀਆਂ ਤੇ ਕੱਲ ਬਹਿਨ ਸਾਹਿਬ ਨੇ ਜਿਹੜਾ ਉਹ ਪ੍ਰੈਸ ਕਾਨਫਰੰਸ ਕਰਕੇ ਉੱਥੇ ਇਹ ਐਲਾਨ ਕੀਤਾ ਜੋ ਪੈਟਰਨ ਤੇ ਅਸੀਂ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਪ੍ਰੋਗਰਾਮ ਲਿਖੇ ਸੀ ਉਹ ਪ੍ਰੋਗਰਾਮ ਉਹਨਾਂ ਨੇ ਲਿਖੇ ਆ ਇਹ ਮੈਂ ਈਰਖਾ ਦੇ ਬਸ ਨਹੀਂ ਕੋਈ ਵੀ ਗੱਲ ਕਹਿ ਰਿਹਾ ਮੈਂ ਸਿਰਫ ਤੁਹਾਨੂੰ ਚੇਤਾ ਕਰਾਉਣਾ ਚਾਹੁੰਨਾ ਕਿ ਇਹ ਸਰਕਾਰ ਜਿਹੜੀ ਆ ਮਾਰਚ 2022 ਚ ਹੋਂਦ ਚਾਈ ਸੀ ਉਹ ਤੇ ਮੈਂ ਤੁਹਾਨੂੰ ਹੁਣ 13 ਜਿਹੜੀਆਂ ਸ਼ਤਾਬ ਦੀਆਂ ਅਸੀਂ ਮਨਾਈਆਂ ਔਨ ਰਿਕਾਰਡ ਆ ਤੁਸੀਂ ਦਰਿਆਬਤ ਕਰ ਲਿਓ ਕਿ ਇਹਨਾਂ ਇੰਨੀਆਂ ਸ਼ਤਾਬਦਿਆਂ ਦੇ ਵਿੱਚ ਕਿਤੇ ਛੜਕਦੇ ਕੋ ਰੋੜਾ ਵੀ ਲੱਗਾ ਕਿਸੇ ਸ਼ਤਾਬਦੀ ਨੂੰ ਸਮਰਪਿਤ ਕੋਈ ਗੁਰਮੰਦਾ ਸਮਾਗਮ ਜਿਹੜਾ ਸ਼੍ਰੋਮਣੀ ਕਮੇਟੀ ਨੇ ਕੀਤਾ ਉਹਦੇ ਵਿੱਚ ਯੋਗਦਾਨ ਪਾਇਆ ਇਹ ਮੈਂ ਤੁਹਾਨੂੰ ਸਾਰੀਆਂ ਸ਼ਤਾਬਦੀਆਂ ਇਸ ਕਰਕੇ ਕਹਿ ਰਿਹਾ ਕਿ ਆਹ ਸ਼ਤਾਬਦੀ ਦੇ ਉੱਤੇ ਇਹ ਜਿਹੜੇ ਧਾਰਮਿਕ ਸਮਾਗਮ ਸਰਕਾਰ ਕਿਉਂ ਕਰਨ ਜਾ ਰਹੀ ਆ ਕਿਤੇ ਸ਼੍ਰੋਮਣੀ ਗੋਤਰਾ ਪ੍ਰਬੰਧਕ ਕਮੇਟੀ ਨਾਲ ਸਹਿਮਿਕਾ ਤਾਂ ਨਹੀਂ ਪਾਲਣ ਜਾ ਰਹੀ ਜਾਇ ਦੇ ਪਿੱਛੇ ਕੋਈ ਹੋਰ ਲੁਕਵਾ ਏਜੰਡਾ ਤਾਂ ਨਹੀਂ 222 8 ਅਗਸਤ ਨੂੰ 100 ਸਾਲਾ ਗੁਰੂ ਕੇ ਬਾਗ ਦਾ ਮੋਰਚਾ ਤੁਸੀਂ ਸਾਰੇ ਜਾਣਦੇ ਕਿੰਡੀ ਵੱਡੀ ਸ਼ਤਾਬਦੀ ਮਨਾਈ ਕੋਈ ਸਰਕਾਰ ਨੇ ਕਿਸੇ ਪੱਖ ਤੋਂ ਕੋਈ ਇਹਦੇ ਵਿੱਚ ਆਪਣਾ ਯੋਗਦਾਨ ਨਹੀਂ ਪਾਇਆ 30 ਅਕਤੂਬਰ 2022 ਨੂੰ 100 ਸਾਲਾ ਪੰਜਾ ਸਾਹਿਬ ਦਾ ਸਾਕਾ ਜਿਹੜਾ ਪਾਕਿਸਤਾਨ 'ਚ ਵੀ ਮਨਾਇਆ ਇੱਥੇ ਵੀ ਮਨਾਇਆ ਕੋਈ ਯੋਗਦਾਨ ਨਹੀਂ ਫਿਰ 12 ਤੋਂ ਲੈ ਕੇ 14 ਮਾਰਚ ਤੱਕ 2023 ਸਿੱਖ ਪੰਥ ਦਾ ਵੱਡਾ ਮਾਣ ਬਾਬਾ ਅਕਾਲੀ ਬਾਬਾ ਫੂਲਾ ਸਿੰਘ ਦੀ 200 ਸਾਲਾਂ ਦੀ ਜੀਤ ਦੀ ਦਿਹਾੜਾ ਉਹ ਸ਼ਤਾਬਦੀ ਦੇ ਰੂਪ ਵਿੱਚ ਮਨਾਇਆ 17 ਮਈ 2023 ਨੂੰ ਸਰਦਾਰ ਜੱਸਾ ਸਿੰਘ ਰਾਮਗੜੀਏ ਦਾ 300 ਸਾਲਾਂ ਉਹ ਜਨਮ ਦਿਹਾੜਾ ਮਨਾਇਆ ਉਹਦੇ ਵਿੱਚ ਕੋਈ ਯੋਗਦਾਨ ਨਹੀਂ ਉਦੋਂ ਅਲਾਵਾ ਫਿਰ 1 ਅਕਤੂਬਰ 2023 ਨੂੰ ਬੜਾ ਅਹਿਮ ਦਿਨ ਸੀ ਜਦ ਗੁਰਦਰਾ ਸਿੰਘ ਸਭਾ ਲਹਿਰ ਜਿਹੜੀ ਆ ਉਹਦਾ 150 ਸਾਲਾ ਸਥਾਪਨਾ ਦਿਵਸ ਸੀਗਾ ਉਹਦੇ ਵਿੱਚ ਕੋਈ ਯੋਗਦਾਨ ਨਹੀਂ ਪਾਇਆ ਉਸ ਤੋਂ ਬਾਅਦ ਫਿਰ ਸਭ ਤੋਂ ਇੰਪੋਰਟੈਂਟ ਜਿਹੜਾ ਪੰਜਾਬ ਦਾ ਵੱਡਾ ਇਤਿਹਾਸ 9 ਸਤੰਬਰ 2023 ਜਿਹੜੀ ਮਹਾਰਾਜਾ ਰਿਪੂ ਦਮਨ ਸਿੰਘ ਜੇਸ ਮਹਾਰਾਜ ਨੇ ਸਿੱਖੀ ਪਿਰਤਾਂ ਲਈ ਆਪਣੀ ਜਿਹੜੀ ਉਹ ਮਹਾਰਾਜੇ ਦੀ ਜਿਹੜੀ ਪਦਮਯੋ ਦਾ ਖੋਣੀ ਉਹ ਖੋਲ ਗਿਆ ਉਹਨਾਂ ਕੋਲੋਂ ਪਰ ਬੜਾ ਵੱਡਾ ਇਤਿਹਾਸ ਸਿਰਜਾਇਆ ਉਹ ਉਹਨਾਂ ਦੀ 100 ਸਾਲਾਂ ਸ਼ਤਾਬਦੀ ਮਨਾਈ ਕੋਈ ਸਰਕਾਰ ਦਾ ਯੋਗਦਾਨ ਨਹੀਂ 21 ਫਰਵਰੀ 2024 ਨੂੰ ਜੈਤੋਂ ਦਾ ਮੋਰਚਾ ਜਿਹੜਾ ਸੀਗਾ ਵੀ ਮਾਲਵੇ ਦੀ ਧਰਤੀ ਤੇ ਉਹਦੇ ਵਿੱਚ 100 ਸਾਲਾਂ ਫਰੀਦਕੋਟ ਦੇ ਮਨਾਇਆ ਸਰਕਾਰ ਦੀ ਕੋਈ ਸ਼ਮੂਲੀਅਤ ਨਹੀਂ ਸਰਕਾਰ ਵੱਲੋਂ ਕੋਈ ਕਿਤੇ ਪੱਖ ਤੇ ਕੋਈ ਕੋਈ ਜਾਤ ਸ਼ਤਾਪਤ ਕਰ ਦਿੱਤੀ ਜਾਂਦੀ ਉਹ ਤੋਂ ਬਾਅਦ ਫਿਰ ਸਭ ਤੋਂ ਵੱਡਾ ਜਿਹੜਾ 12 13 ਸੈਪਟੰਬਰ 2024 ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹੀ ਜੀ ਦੀ ਗੁਰਤਾ ਗੱਦੀ ਦਿਵਸ ਕਿਹੜਾ ਵੱਡਾ ਸਥਾਨ ਆ ਜਿਹੜਾ ਜਿੱਥੇ ਆਪਾਂ ਬੈਠੇ ਆ ਉਹਦੇ ਵਿੱਚ ਕੋਈ ਯੋਗਦਾਨ ਨਹੀਂ ਕਿਉਂ ਉਸ ਵੇਲੇ ਉਹ ਸ਼ਤਾਰਵ ਦੀਆਂ ਗੁਰੂ ਸਾਹਿਬ ਜੀ ਨੂੰ ਸਮਰਪਿਤ ਸੀ ਇਹ ਮੈਂ ਤਾਂ ਤੁਹਾਨੂੰ ਯਾਦ ਕਰਾ ਰਿਹਾ ਮੈਂ ਕੋਈ ਹੀਰਖਾ ਬੱਤ ਨਹੀਂ ਗੱਲ ਕਰ ਰਿਹਾ ਮੈਂ ਸਿਰਫ ਜਿਹੜੀ ਗੱਲ ਪਤਾ ਦੀ ਕਹਿਣੀ ਚਾਹਣਾ ਉਹ ਤੇ ਮੈਂ ਖੀਰ ਚਾਹੂੰਗਾ ਫਿਰ 14 ਤੋਂ 18 ਸਤੰਬਰ 2024 ਪਵਿੱਤਰ ਗੋਇੰਦਵਾਲ ਦੀ ਧਰਤੀ ਤੇ ਸਤਗੁਰੂ ਗੁਰੂ ਅਮਰਦਾਸ ਪਾਤਸ਼ਾਹ ਦਾ 450 ਸਾਲਾ ਜੋਤੀ ਜੋਤ ਦੇ ਤੇ ਤੁਹਾਨੂੰ ਚੇਤਾ ਇੱਕ ਮਹੀਨਾ ਲਗਾਤਾਰ ਲੋਕਾਂ ਨੇ ਉਸ ਗੋਇੰਦਵਾਲ ਦੀ ਧਰਤੀ ਦੇ ਨਮਸਕਾਰ ਕੀਤੀ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਉੱਥੇ ਲੋਕ ਨਾਤਮਸਤ ਕੋਈ ਬੜੇ ਅਫਸੋਸ ਦੀ ਗੱਲ ਛੜਕਾਂ ਜੇ ਟੁੱਟੀਆਂ ਦੀ ਟੁੱਟੀਆਂ ਰਹੀਆਂ ਕਿਤੇ ਬਜਰੀ ਤੱਕ ਨਹੀਂ ਪਾਈ ਇਹ ਦਾ ਛੱਡੋ ਕੋਈ ਯਾਦੇ ਸਮਰਪਿਤ ਕਰਕੇ ਰੱਖ ਜਾਂਦੇ ਕੋਈ ਯੋਗਦਾਨ ਨਹੀਂ ਉਦੋਂ ਬਾਅਦ ਫਿਰ ਸ੍ਰੀ ਖਡੂਰ ਸਾਹਿਬ ਦੀ ਧਰਤੀ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ ਗਰਿਆਈ ਦਿਵਸ ਜਿਹਨੂੰ ਗੁਰਮੁਖੀ ਦਿਵਸ ਦੇ ਤੌਰ ਤੇ ਆਪਾਂ ਮਨਾਇਆ ਉਹਦੇ ਵਿੱਚ ਕੋਈ ਯੋਗਦਾਨ ਨਹੀਂ ਸਰਕਾਰ ਦਾ ਉਹ ਤੋਂ ਵਾਦਾ ਮੌਜੂਦਾ ਸਮੇਂ ਦੇ ਵਿੱਚ 24 ਸਤੰਬਰ 222 ਨੂੰ ਪੰਥਰਤਨ ਜਹੇਦਾਰ ਗੁਰਚਾਨ ਸਿੰਘ ਜੀ ਟੋੜਾ ਉਹਨਾਂ ਦੇ ਸਮਰਪਿਤ 100 ਸਾਲਾ ਜਿਹੜਾ ਉਹਨਾਂ ਦੇ ਨਗਰ ਵੀ ਮਨਾਇਆ ਤੇ ਅਸੀਂ ਵੀ ਸ਼ੋਮਣੀ ਕਮੇਟੀ ਨੇ ਮਨਾਇਆ ਕੋਈ ਯੋਗਦਾਨ ਨਹੀਂ ਮਾਤਾ ਗੁਜਰਕੌਰ ਜੀ ਦਾ 400 ਸਾਲਾ ਪ੍ਰਕਾਸ਼ ਦਿਹਾੜਾ ਉਹ ਕਰਤਾਰਪੁਰ ਦੀ ਧਰਤੀ ਤੇ ਬੜਾ ਵੱਡਾ ਇਕੱਠ ਸਤਾਬ ਦੀ ਰੂਪ ਦੇ ਵਿੱਚ ਹੋਇਆ ਇਥੇ ਤੱਕ ਕਿ ਕੋਈ ਸਰਕਾਰ ਦਾ ਨੁਮਾਇੰਦਾ ਨਮਸਕਾਰ ਕਰਨ ਨਹੀਂ ਆਇਆ। ਉਹ ਚ ਸ਼ਮੂਲੀਅਤ ਨਹੀਂ ਕੀਤੀ। ਕਿਉਂਕਿ ਗੁਰੂ ਘਰ ਸਾਂਝੇ ਹੁੰਦੇ ਆ ਕਈ ਵਾਰੀ ਸਵਾਲ ਉਠਦਾ ਵੀ ਸਾਨੂੰ ਕਿਹਾ ਨਹੀਂ। ਇਹ ਸੰਗਤ ਇੱਥੇ ਆਪ ਨਤ ਮਸਤ ਕੋਣ ਆਉਂਦੀ ਆ ਤੇ ਮਾਤਾ ਗੁਜਰਕੌਰ ਜੀ ਦਾ ਕਿੱਡਾ ਵੱਡਾ ਪਾਰ ਪੁਕਾਰਿਆ ਸਾਡੇ ਸਾਰਿਆਂ ਦੇ ਉੱਤੇ। ਸਾਹਿਬ ਗੁਰੂ ਤੇਗ ਬਹਾਦਰ ਪਾਚਾ ਜਿਹੜੀ ਛਿੱਤੀ ਆਪਾਂ ਹੁਣ ਮਨਾਉਣਾ ਗੁਰਪੁਰਬ ਉਹ ਮਾਤਾ ਜੀ ਦਾ ਉਹਦੇ ਵਿੱਚ ਬੜਾ ਵੱਡਾ ਯੋਗਦਾਨ ਸੀ। ਉਦੋਂ ਅਲਾਵਾ ਹੋਣਾ ਜਿਹੜੇ ਮੌਜੂਦਾ ਤਿੰਨ ਦਿਹਾੜੇ ਆ ਇਹ ਤਿੰਨ ਦਿਹਾੜਿਆਂ ਦੇ ਵਿੱਚ ਜਦ ਕੇ ਸ਼੍ਰੋਮਣੀ ਕਮੇਟੀ ਨੇ ਪਤਾ ਸੀ ਕਿ 23 24 25 ਨਵੰਬਰ ਨੂੰ ਅਸੀਂ ਪ੍ਰੋਗਰਾਮ ਲੀਕ ਕੀਆ ਤੇ ਪੈਰਲਲ 23 24 25 ਨੂੰ ਆਨੰਦਪੁਰ ਦੀ ਧਰਤੀ ਦੇ ਪ੍ਰੋਗਰਾਮ ਲੀਕ ਦਿੱਤੇ ਆ ਤੇ ਮੈਂ ਇਹ ਕਹਿਣਾ ਚਾਹੁੰਦਾ ਸਰਕਾਰ ਨੂੰ ਕਿ ਮੈਂ ਤੁਹਾਨੂੰ ਹੁਣ ਸਾਰੇ ਵੱਖ-ਵੱਖ ਫਿਗਰ ਵੀ ਦੇਵਾਂਗਾ ਤੇ ਮੈਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਿਹਾ ਸੀ ਕਿ ਧਾਰਮਿਕ ਸਮਾਗਮ ਖਾਲਸਾ ਪੰਥ ਦੀ ਨਮੈਂਦਾ ਜਥੇਬੰਦੀ ਸ਼ੋਮਣੀ ਗੁਰਦੁਆਰਾ ਪਰਨੰਤ ਕਮੇਟੀ ਮਨਾਉਂਦੀ ਆ ਪਹਿਲਾਂ ਵੀ ਮਨਾਉਂਦੀ ਰਹੀ ਮਨਾਉਂ ਵੀ ਰਹੀ ਤੇ ਮਨਾਉਂਦੀ ਵੀ ਰਹੂਗੀ ਤੇ ਉਹਦੇ ਵਿੱਚ ਸਾਰੀਆਂ ਖਾਲਸੇ ਪੰਥ ਦੀਆਂ ਜਥੇਬੰਦੀਆਂ ਆਪਣਾ ਯੋਗਦਾਨ ਪਾਉਂਦੀਆਂ ਤੇ ਪੰਜਾਬ ਸਰਕਾਰ ਨੂੰ ਵੀ ਮੈਂ ਬੇਨਤੀ ਕਰਨੀ ਚਾਹਨਾ ਕਿ ਆਪਾਂ ਪੈਰਲਲ ਇਹ ਧਾਰਮਿਕ ਪ੍ਰੋਗਰਾਮ ਨਾ ਮਲੀਕੀ ਤੁਸੀਂ ਜੇ ਮੈਲੇ ਲਿਖਣੇ ਉਹ ਮੈਂ ਤੁਹਾਨੂੰ ਦੱਸਦਾ ਕੀ ਲਿਖਣੇ ਆ ਜਦੋਂ ਗੁਰੂ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹੀ ਦਾ 1969 ਦੇ ਵਿੱਚ 500 ਸਾਲਾ ਜਿਹੜੇ ਸਤ ਗੁਰਾਂ ਦਾ ਪ੍ਰਕਾਸ਼ ਦਿਹਾੜਾ ਸੀ ਉਸ ਵੇਲੇ ਸਰਕਾਰ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਾਇਮ ਕੀਤੀ ਸੀ ਇਹ ਹੁੰਦੇ ਸਰਕਾਰ ਦੇ ਕੰਮ ਉਹਦੇ ਨਾਲ ਗੁਰਨਾਨਕ ਹਸਪਤਾਲ ਅੰਮ੍ਰਿਤਸਰ ਤੇ ਕਈ ਨਾਂ ਗੁਰੂਨਾਮ ਗੁਰੂ ਸਾਹਿਬ ਦੇ ਨਾਂ ਤੇ ਖੋਲੇ ਕਿਉਂਕਿ ਉਹ ਧਾਰਮਿਕ ਸਮਾਗਮ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ ਸੀ ਸ਼ਤਾਬਦੀ ਸ਼ੋਮਣੀ ਕਮੇਟੀ ਨੇ ਮਨਾਈ ਸੀ ਪਰ ਆ ਜਿਹੜੇ ਕਾਰਜ ਆ ਇਹ ਉਸ ਵੇਲੇ ਹੋਏ ਫਿਰ 300 ਸਾਲਾਂ ਸ਼ਤਾਬਦੀ ਜਿਹੜੀ ਖਾਲਸੇ ਦੀ ਵਿਰਾਸਤ ਉਹ ਅਸੀਂ ਆਨੰਦਪੁਰ ਦੀ ਧਰਤੀ ਤੇ ਮਨਾਈ ਜਿੱਥੇ ਇੱਕ ਪੰਜ ਪਿਆਰਾ ਪਾਰਕ ਦੇ ਲਈ ਆਪਾਂ ਛੜਕਦੇ ਜਾਂਦੇ ਆ ਤੇ ਨਾਲ ਵਿਰਾਸਤ ਹੈ ਖਾਲਸਾ ਜਿੱਥੇ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਉਹ ਵਿਰਾਸਤ ਹੈ ਖਾਲਸਾ ਦੇਖਣ ਆਉਂਦੇ ਆ ਉਹ ਧਾਰਮਿਕ ਸਮਾਗਮ ਨਹੀਂ ਸੀ ਉਹ ਇੱਕ ਇਵੈਂਟ ਕਾਇਮ ਕੀਤੇ ਸਮਰਪਿਤ ਕੀਤੇ ਸ਼ੋਹ ਉਹ ਸ਼ਦਾਬ ਦੀਆਂ ਨੂੰ ਤੇ ਉਹ ਤੋਂ ਇਲਾਵਾ ਬੰਦਾ ਸਿੰਘ ਬਹਾਦਰ ਦੀ ਜਿਹਨੂੰ ਆਪਾਂ ਸਰਹੰਦ ਫਤਿਹ ਦੇਵਸ ਕਰਦੇ ਆ ਜਿਹੜਾ ਨਗਰ ਕੀਰਤਨ ਚੱਪੜ ਜਿਹੜੀ ਤੋਂ ਟੁਰ ਕੇ ਉਹ ਪ੍ਰਕਾਸ਼ ਸਤਗੁਰਾਂ ਦੇ ਪਵਿੱਤਰ ਧਰਤੀ ਸ੍ਰੀ ਖਾਦਾ ਫਤਿਹਗੜ੍ਹ ਪਹੁੰਚਦਾ ਉਹਤੇ ਚੱਪੜ ਚਿੜੀ ਦਾ ਤੁਸੀਂ ਦੇਖ ਰਹੇ ਕਿੰਡੀ ਵੱਡੀ ਉਹ ਜਿਹੜੀ ਇਮਾਰਤ ਤੇ ਉੱਥੇ ਉਹਨਾਂ ਦੀ ਯਾਦ ਜਿਹੜੀ ਆ ਉਹ ਸਰਕਾਰ ਨੇ ਸਾਰਨਾ ਕੀਤੀ ਸੀ ਧਾਰਮਿਕ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ ਸੀ ਉਹ ਤੋਂ ਇਲਾਵਾ ਆ ਹੁਣ ਮੌਜੂਦਾ ਆਪਾਂ ਸਾਬ੍ਹ ਸ੍ਰੀ ਗੁਰੂ ਗੋਬਿੰਦ ਸਿੰਘ ਪਾਚਾ ਦਾ 350 ਸਾਲਾਂ ਪ੍ਰਕਾਸ਼ ਦਿਹਾੜਾ ਪਵਿੱਤਰ ਬਿਹਾਰ ਦੀ ਧਰਤੀ ਤੇ ਮਨਾਇਆ ਕਿੰਨ ਮਨਾਇਆ ਤਕਸਰੀ ਪਟਨਾ ਸਾਹਿਬ ਨੇ ਧਾਰਮਿਕ ਸਮਾਗਮ ਕਿੰਨ ਕੀਤੇ ਤਕਸਰੀ ਪਟਨਾ ਸਾਹਿਬ ਨੇ ਅਸੀਂ ਵੀ ਸ਼੍ਰੋਮਣੀ ਕਮੇਟੀ ਵੀ ਤੇ ਹੋਰ ਸਭ ਸੰਸਥਾਵਾਂ ਸਹਿਯੋਗ ਕਰਦੀਆਂ ਰਹੀਆਂ ਉੱਥੇ ਜਾ ਕੇ ਤੇ ਅਸੀਂ ਇਹ ਪੂਰਾ ਸਹਿਯੋਗ ਵੀ ਕੀਤਾ ਤੇ ਬਿਹਾਰ ਦੀ ਸਰਕਾਰ ਨੇ ਕੀ ਕੀਤਾ ਉਹਨੇ ਸਾਰੇ ਸਰਕਾਰੀ ਤੌਰ ਤੇ ਪ੍ਰਬੰਧ ਕਰਕੇ ਦਿੱਤੇ ਸੋ ਮੇਰਾ ਕਹਿਣ ਤੋਂ ਭਾਵ ਮੈਂ ਤੁਹਾਡਾ ਇਹ ਤਾਂ ਸਾਂਝੀ ਕਰ ਰਿਹਾ ਕਿ ਸਰਕਾਰਾਂ ਨੇ ਕਿਹੜੇ ਕੰਮ ਕਰਨੇ ਹੁੰਦੇ ਆ ਸਰਕਾਰਾਂ ਦੇ ਕੰਮ ਹੁੰਦੇ ਆ ਕਿ ਕੋਈ ਕਿਸੇ ਧਰਮ ਨੂੰ ਵੀ ਸਬੰਧਤ ਸਨਿਤਾਪ ਦੀ ਹੋਵੇ ਸਿੱਖ ਧਰਮ ਨੂੰ ਚੇਚੇ ਤੌਰ ਤੇ ਤੇ ਬਾਕੀਆਂ ਨੂੰ ਵੀ ਤੇ ਉਹ ਆਪਣੀ ਉਹਨਾਂ ਦੇ ਈਵੈਂਟ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ ਯਾਦਗਾਰੀ ਜਿਹੜੇ ਸਮਾਰਪਿਤ ਕੀਤੇ ਜਾਣੇ ਚਾਹੀਦੇ ਆ ਤੇ ਜਿਹੜਾ 450 ਸਾਲਾ ਸਹਿਬ ਗੁਰੂ ਗੁਰਾਂ ਸਾਹਿਬ ਪਾਛਾ ਜੀ ਦਾ ਆਧ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਛਾ ਦਾ ਪ੍ਰਕਾਸ਼ ਦਿਹਾੜਾ ਸੀ ਜਿਹੜਾ ਆਪਾਂ 2400 2400 ਸਾਲਾ ਮਨਾਇਆ ਉਹਦੇ ਵਿੱਚ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਕਾਇਮ ਕੀਤੀ ਭਾਵੇਂ ਚੋਮਣੀ ਕਮੇਟੀ ਨੇ ਆਪਣੇ ਤੌਰ ਤੇ ਕਾਇਮ ਕੀਤੀ ਪਰ ਸਰਕਾਰ ਨੂੰ ਕਿਉਂਕਿ ਜਿਹੜੇ ਤੁਸੀਂ ਜੁਨੀਅਰ ਰਸਤੀਆਂ ਬਣਾਉਣੀਆਂ ਬੜੇ-ਬੜੇ ਯਤਨ ਕਰਨੇ ਪੈਂਦੇ ਆ ਉਹ ਸਾਰੇ ਨੋਬਜੈਕਸ਼ਨ ਦੂਜੇ ਸਾਰੇ ਉਹ ਸਾਰੇ ਕਾਇਮ ਕੀਤੇ ਸੋ ਮੇਰਾ ਕਹਿਣ ਤੋਂ ਭਾਵ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਆ ਔਰ ਇਹ ਸਮਾਗਮ ਬਣਾ ਰਹੀ ਅਸੀਂ ਤੁਹਾਨੂੰ ਖੁੱਲਾ ਮੈਂ ਉਦੋਂ ਵੀ ਕਿਹਾ ਤੇ ਅੱਜ ਵੀ ਕਹਿੰਦਾ ਸਾਨੂੰ ਖੁੱਲਾ ਸਦਾ ਇਦਾਂ ਵੀ ਤੇ ਤੁਹਾਨੂੰ ਆ ਕੇ ਵੀ ਦੇਾਂਗੇ ਤੇ ਤੁਸੀਂ ਇਹਨਾਂ ਧਾਰਮਿਕ ਸ਼ਤਾਪਦੀਆਂ ਦੇ ਸਮਾਗਮਾਂ ਦੇ ਵਿੱਚ ਸ਼ਾਮਲ ਹੋਵੋ ਤੁਹਾਡੇ ਕਰਨ ਦਾ ਕੀ ਕੰਮ ਆ ਲਓ ਮੈਂ ਹੁਣ ਤੁਹਾਡੇ ਬੈਠਿਆਂ ਤੇ ਕਹਿੰਦਾ ਬੈਂਸ ਸਾਹਿਬ ਦਾ ਇਲਾਕਾ ਆ ਆਨੰਦਪੁਰ ਸਾਹਿਬ ਦੀ ਧਰਤੀ ਤੇ ਜਿਹੜੀ ਗੜ੍ਹ ਸ਼ੇਂਕਰ ਤੋਂ ਰੋਡ ਜਾਂਦੀ ਆ ਆਨੰਦਪੁਰ ਸਾਹਿਬ ਨੂੰ ਉਹ ਕੌਣਾਂ ਅਜਿ ਮਨਾ ਰਿਹਾ ਜੀ ਕੌਣ ਬਣਾ ਰਿਹਾ ਉਹ 2 ਸਾਲ ਤੋਂ ਚੱਲ ਰਹੀ ਆ ਪਵਿੱਤਰ ਖਾਲਸੇ ਦੀ ਧਰਤੀ ਉਹ ਬਾਬਾ ਸਤਨਾਮ ਸਿੰਘ ਜੀ ਬਾਬਾ ਸੋਚਾ ਸਿੰਘ ਜੀ ਕਾਰ ਸੇਵਾ ਵਾਲੇ ਆਨੰਦਗੜ੍ਹ ਕਿਲੇ ਵਾਲੇ ਬਣਾ ਰਹੇ ਆ ਤੇ ਤੁਸੀਂ ਦੇਖੋਗੇ ਉਹ 3 ਲੇਨ ਨਾਲੇ 6 ਸਲੇਨ ਸੜਕ ਬਣ ਰਹੀ ਆ ਤੇ ਬੈਂਸਾਬਾ ਉਧਰ ਨੂੰ ਵੀ ਧਿਆਨ ਦੇ ਦਿਓ ਸ਼ਤਾਬਦੀ ਦੇ ਵਿੱਚ ਵੱਡਾ ਕੀਰਤੀਵਾਨ ਸਨਮਤ ਕਰ ਜਾਓ ਤੇ ਸਤਲੋਜ ਦੇ ਉੱਤੇ ਆ ਮੈਂ ਪਰਸੋਂ ਜਾ ਕੇ ਆਇਆ ਪੁਲ ਦੇ ਉੱਤੇ ਮੇਰੇ ਖਾਲ ਪੈਚ ਵਰਕ ਵੀ ਨਹੀਂ ਮਿੱਟੀ ਵਿਚਾਰੇ ਪਾਉਣ ਦੇ ਠੱਕ ਠੱਕ ਗੱਡੀਆਂ ਵੱਜਦੀਆਂ ਕਿਸੇ ਦਾ ਬੈਰਿੰਗ ਟੁੱਟਦਾ ਕਿਸੇ ਦਾ ਕੁਝ ਹੋਰ ਟੁੱਟਦਾ ਇਹ ਕਾਰਜ ਤੁਹਾਡੇ ਕਰਨ ਵਾਲੇ ਆ ਇਹ ਕਾਰਜ ਤੁਹਾਨੂੰ ਆਪ ਕਰਨੇ ਚਾਹੀਦੇ ਆ ਇੱਕ ਸਾਨੂੰ ਲੰਬਾ ਅਰਸਾ ਹੋ ਗਿਆ ਸਰਕਾਰ ਨੂੰ ਕਹਿੰਦਿਆਂ ਨੂੰ ਕਿ ਕਸੀਬਰੇ ਜਿਹੜਾ ਆਨੰਦਪੁਰ ਸਾਹਿਬ ਤੋਂ ਉਹ ਗੋਇੰਦ ਆਪਣੇ ਸਾਡੇ ਕੀਰਪੁਰ ਦੀ ਜਿਹੜੀ ਆਪਣੇ ਸਾਡੇ ਜਾਂਦੇ ਸਰਸਾਂ ਦਾ ਦੀ ਉਹਦੇ ਵਿੱਚ ਉਹਦੇ ਵਿੱਚ ਉਹਦੀ ਲੀਕੇਜ ਹੋ ਰਹੀ ਆ ਤੇ ਸਰਕਾਰ ਕਾਰਜ ਉਹ ਨਹੀਂ ਕਰ ਰਹੀ ਜਿਹੜੇ ਕਰਨੇ ਵਾਲੇ ਤੇ ਮੈਨੂੰ ਲੱਗਦਾ ਵੀ ਕਿਉਂਕਿ 12 27 ਲੱਗੇ ਆ ਰਿਹਾ ਤੇ ਸੋਚਿਆ ਇਹ ਜਾ ਰਿਹਾ ਕਿ ਇਹਦੇ ਵਿੱਚ ਜਿਹੜੇ ਧਾਰਮਿਕ ਸਮਾਗਮ ਆ ਇਹ ਮੈਂ ਆਪਾਂ ਮੋਰੇ ਹੋ ਕੇ ਮਨਾਈਏ ਤਾਂ ਕਿ ਸ਼ਾਇਦ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਪਾ ਜਾਏ ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਕਾਰਜ ਜਿਹੜੇ ਮੈਂ ਤੁਹਾਨੂੰ ਗਿਣਾਏ ਹੋਰ ਵੀ ਕਈ ਗਿਣਾ ਸਕਦਾ ਬਹੁਤ ਸਾਰੇ ਹੋਰ ਵੀ ਕਾਰਜ ਆ ਜਿਹੜੇ ਹੋਣ ਵਾਲੇ ਆ ਤੇ ਤੁਸੀਂ ਉਹਨਾਂ ਕਾਰਜਾਂ ਵੱਲੋਂ ਕਿਰਪਾ ਕਰਕੇ ਇੱਕ ਕਾਰਜ ਕਰੋ ਤੁਸੀਂ ਵੱਡਾ ਕੋ ਯੂਨੀਵਰਸਿਟੀ ਜਾਂ ਵੱਡਾ ਹਸਪੀਟਲ ਡਿਕਲੇਅਰ ਕਰੋ ਗੁਰਦੇਵ ਬਹਾਦਰ ਪਾਸ਼ਾ ਜੀ ਦੀ ਇਸ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜਿਹੜੇ ਭਾਈ ਮਤੀਦਾਰ ਭਾਈ ਸਤੀਦਾਰ ਭਾਈ ਦਿਆਲਾ ਜੀ ਉਹਨਾਂ ਲਈ ਕੋ ਵੱਡਾ ਯਾਦਗਾਰੀ ਕੋਈ ਗਰੀਬ ਗੁਰਬਿਆਂ ਲਈ ਕੋ ਬੇ ਆਪਣਾ ਕੋ ਹਾਊਸ ਬਣਾ ਦਿਓ ਜਿਹਨੂੰ ਆਪਾਂ ਅੱਜ ਕਰ ਬਿਰਦਾਸ ਨੂੰ ਕਹਿੰਦੇ ਆ ਤੇ ਨਾਲ ਦੀ ਨਾਲ ਸਤਗੁਰਾਂ ਦਾ ਗੁਰਤਾ ਗੱਦੀ ਦੇਸ ਵੀ 350 ਸਾਲ ਆ ਰਿਹਾ ਉਹ 350 ਸਾਲ ਗੁਰਤਾ ਗੱਦੀ ਦੇਵ ਸਤਗੁਰ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ 9 ਸਾਲ ਦੀ ਆਜੂ ਦੇ ਵਿੱਚ ਉਹ ਕਰਤੱਵ ਕੀਤੇ ਜਿਹੜੇ 9 ਕਰੋੜ ਸਾਲ ਚ ਵੀ ਜਾਂ ਇਦੋਂ ਵੀ ਜ਼ਿਆਦਾ ਸਮਾਂ ਹੋਵੇ ਕੋਈ ਨਹੀਂ ਕਰ ਸਕਦਾ ਕਿਉਂਕਿ ਗੁਰੂ ਜੋਤੀ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਸੋ ਮੈਂ ਅੱਜ ਜਿਹੜੀ ਤੁਹਾਡੀ ਪ੍ਰੈਸ ਕਾਨਫਰੰਸ ਇਸ ਕਰਕੇ ਕੀਤੀ ਆ ਕਿ ਮੈਂ ਕੋਈ ਈਰਖਾ ਵਾਸਤੇ ਨਹੀਂ ਗੱਲ ਕਰ ਰਿਹਾ ਇਹ ਪ੍ਰੋਗਰਾਮ ਜਿਹੜੇ ਅਸੀਂ ਸਾਰੇ ਪਹਿਲਾਂ ਆਲਰੇਡੀ ਲੀਕ ਹੋ ਆ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਸ਼ਮੂਲੀਅਤ ਕਰੋ ਆਪਣੀ 23 24 25 ਸ਼ਮੂਲੀਅਤ ਕਰੋ ਅਸੀਂ ਤੁਹਾਨੂੰ ਸੱਦੇ ਪੱਤਰ ਵੀ ਦੇਣਾ ਆਵਾਂਗੇ ਐਵੇਂ ਵੀ ਗੁਰੂ ਘਰ ਦੀ ਮਰਿਆਦਾ ਆ ਉਹਦੇ ਵਿੱਚ ਕੋਈ ਕਿਸੇ ਨੂੰ ਰੋਕ ਟੋਕ ਨਹੀਂ ਹੁੰਦੀ ਉੱਥੇ ਕੋਈ ਵੀ ਸ਼ਾਮਲ ਹੋ ਸਕਦਾ ਗੋਰਦਰਾ ਸੀਸਗੰਜ ਜਿੱਥੇ 사ਤਗੁਰਾਂ ਦੇ ਸੀਸ ਦਾ ਸੰਸਕਾਰ ਹੋਇਆ ਤੇ ਨਾਲ ਅਕਾਲੀ ਬੁੰਗਾ ਜਿੱਥੇ ਗੁਰੂ ਸਾਹਿਬ ਨੇ ਬੈਠ ਕੇ ਖਾਲਸੇ ਪੰਥ ਨੂੰ ਇੱਕ ਵੱਡੇ ਜਾਹੋ ਜਲਾਲ ਵੀ ਦਿਖਾਲੇ ਸੀ ਖਾਲਸਾ ਪੰਥ ਦੀ ਸਿਰਜਣਾ ਲਈ ਸੋ ਉੱਥੇ ਇਹ ਸਮਾਗਮ ਹੋਣੇ ਆ ਇਹਨੂੰ ਸ਼ੋ ਆਫ ਸਟਰੈਂਥ ਕਰਨ ਦੀ بجائے ਗੁਰੂ ਨੂੰ ਸਮਰਪਿਤ ਹੋ ਕੇ 사ਤਗੁਰ ਜੀ ਨੂੰ ਸਮਰਪਿਤ ਹੋ ਕੇ ਸਮਾਗਮ ਕੀਤੇ ਜਾਣ ਸੋ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਤੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਸਾਰੇ ਪ੍ਰੋਗਰਾਮ ਅਚੇਤਤ ਤੌਰ ਤੇ ਸਾਰੇ ਲੀਕਯੂਆ ਤੇ ਸ਼ੁਰੂ ਵੀ ਹੋ ਗਏ ਆ ਸੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਤੁਹਾਡਾ ਅੰਤ ਦੇ ਵਿੱਚ ਫੇਰ ਆ ਜਿੰਨੀਆਂ ਵੀ ਤੁਹਾਨੂੰ ਮੈਂ ਸ਼ਤਾਬ ਦੀਆਂ ਗਣਾਈਆਂ ਜਿਹੜੇ ਗੋਇੰਦਵਾਲ ਦੀ ਧਰਤੀ ਦੀ ਸ਼ਤਾਬ ਦੀ ਸੀ ਲੱਖਾਂ ਲੋਕ ਜਾਮ ਦੇ ਵਿੱਚ ਬਕਾਬੂ ਰਹੇ ਆਉਂਦੇ ਸੀ ਬਹੁਤ ਵੱਡੇ ਪੱਧਰ ਦੇ ਉੱਤੇ ਤੇ ਬਾਲੇ-ਬਾਸੇ ਦੀ ਛੜਕ ਵੀ ਬੜੀ ਟੁੱਟੀ ਹੋ ਸੀ ਪਰ ਕੋਈ ਤਰਸ ਨਹੀਂ ਕੀਤਾ ਹੁਣ ਵੀ ਮੈਂ ਨਿਮਰਤਾ ਸਹਿਤ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਧਾਰਮਿਕ ਸਮਾਗਮ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਕਰਨ ਦੀ ਸਮਰੱਥ ਆ ਤੇ ਦੂਸਰੀਆਂ ਜਥੇਬੰਦੀਆਂ ਦੇਖੋ ਚਾਹੇ ਦਮਦਮੀ ਟਕਸਾਲ ਆ ਚਾਹੇ ਨਿਹੰਗ ਸਿੰਘਾਂ ਦੀਆਂ ਸੰਮੌਰ ਜਥੇਬੰਦੀਆਂ ਚਾਹੇ ਹੋਰ ਜਥੇਬੰਦੀਆਂ ਉਹ ਸਾਰੀਆਂ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸਹਿਯੋਗ ਕਰਦੀਆਂ ਆਪਣੇ ਤੌਰ ਤੇ ਕੋਈ ਇਕਾ ਤੋਕਾ ਉਹ ਮਨਾ ਲੈਂਦੇ ਵਖਰੀ ਗੱਲ ਆ ਪਰ ਵੱਡੀ ਸ਼ਤਾਬਦੀ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾਉਂਦੀ ਆ ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਪ੍ਰਗਟ ਦਿੱਤਾ ਸੀ ਫਿਰ ਅੰਤ ਦੇ ਵਿੱਚ ਇਹਨਾਂ ਨੂੰ ਫਿਰ ਦੁਬਾਰਾ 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 ਕਹਿੰਦਾ ਚੰਗਾ ਨਹੀਂ ਲੱਗਦਾ ਬੇਨਤੀ ਕਰਦਾ ਕਿ ਇਹ ਪ੍ਰੋਗਰਾਮ ਤੁਸੀਂ ਤਕਨਾਰ ਕਮ ਸੇ ਕਮ ਸਿੱਖ ਪੰਥ ਦੇ ਵਿੱਚ ਟਕਰਾਈ ਹੁੰਦਾ ਕਿਉਂਕਿ ਜਿਹੜੇ ਪੈਰਲਲ ਆਪਾਂ ਪ੍ਰੋਗਰਾਮ ਲੀਕ ਲਈਏ 23 24 25 ਅਸੀਂ ਪ੍ਰੋਗਰਾਮ ਰੱਖੇ ਸਾਡੇ ਤਾਂ ਅਸੀਂ ਸਾਲ ਪਹਿਲਾਂ ਦੇ ਰੱਖੇ ਆ ਤੇ ਹੁਣ ਤੁਸੀਂ ਵੀ ਰੱਖ ਦਿੱਤੇ ਤਾਂ ਫਿਰ ਉਹ ਕਈ ਵਾਰੀ ਉਹ ਟਕਰਾਵ ਵਾਲੀ ਨੂੰ ਸਥਿਤੀ ਚੱਲ ਜਾਂਦੀ ਆ ਇਹ ਸਮਾਂ ਜੋੜਨ ਦਾ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਇਸ ਮੁਲਖ ਦੇ ਭਾਵੇਂ ਇੱਕ ਫਿਰਕਾ ਸੀ ਭਾਵੇਂ ਗੁਰੂ ਸਾਹਿਬ ਜੀ ਨੇ ਇਹ ਜਿਹੜੇ ਆਪਣੇ ਸ਼ਰੀਰ ਦਾ ਬਲੀਦਾਨ ਦਿੱਤਾ ਇਸ ਰਲ ਮਿਲ ਕੇ ਮਨਾਇਏ ਇਹਦੇ ਵਿੱਚ ਹੀ ਸਾਰਿਆਂ ਦਾ ਸਾਡਾ ਜਿਹੜਾ ਆ ਉਹ ਗੁਰੂ ਪ੍ਰਤੀ ਵਫਾਦਾਰੀ ਹੋਊਗੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਸਤਾਬੀ ਸਮਾਜ ਮੰਨੂ ਲੈ ਕੇ ਕਾਲੀ ਪਈ ਹੈ ਸਰਕਾਰ ਇਹ ਲੱਗਦਾ ਕੀ ਹੈ ਕਿ ਜਦੋਂ ਦੌਰ ਬੈਂਦੀ ਇੱਕ ਇੱਕ ਪੋਸਟ ਵੀ ਸਾਂਝੀ ਆਈ ਹੈ ਉਸ ਦੇ ਵਿੱਚ ਉਹਨੇ ਲਿਖਿਆ ਹੈ ਕਿ ਇਹ ਪੰਥ ਸਾਡਾ ਵੀ ਹੈ ਤੁਹਾਡਾ ਨਹੀਂ ਇਸ ਤੋਂ ਕੀ ਜਾਗ ਜ਼ਾਹਰ ਹੁੰਦਾ ਹੈ ਜੀ ਦੇਖੋ ਪੰਥ ਤਾਂ ਸਾਰਿਆਂ ਦਾ ਸਾਂਝਾ ਹੈ ਦੇ ਵਿੱਚ ਕੋਈ ਦੋਰਾਵਾ ਨਹੀਂ ਜੀ ਜੀ ਤੇ ਪੰਥ ਦੀ ਨੁਮਾਇੰਦਾ ਜਥੇਬੰਦੀ ਹੈ ਸ਼ਾਹਵਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਨਸਟੀਟਿਊਸ਼ਨਲ ਇਲੈਕਟਿਡ ਬਾਡੀ ਆ ਇਹ ਤੇ ਅਸੀਂ ਤਾਂ ਕਹਿੰਦੇ ਅਸੀਂ ਅਸੀਂ ਤਾਂ ਕਹਿੰਦੇ ਪੰਥ ਨੂੰ ਇਕੱਠਾ ਕਰੀਏ ਵੇ ਆਓ ਤੁਸੀਂ ਵੀ ਵਿੱਚ ਜਨਦਾਪਦਾ ਹੋਣੀ ਨਹੀਂ ਬਾਤ ਆ ਨਾ ਅਸੀਂ ਦਾ ਪ੍ਰੋਗਰਾਮ ਸਾਲ ਦੇ ਇਤਿਹਾਸ ਕਿਉਂ ਆ ਤੇ ਜੇ ਇਹਨਾਂ ਨੂੰ ਕਾਹਲੀ ਹੁਣ ਇਹਦੇ ਪਿੱਛੇ ਕੀ ਹੈ ਉਹਨਾਂ ਨੂੰ ਤੁਸੀਂ ਸਵਾਲ ਕਰ ਲਾਇਓ ਪਰ ਮੈਨੂੰ ਭਾਪਦਾ ਭਈ ਏਵੇਂ ਨਹੀਂ ਕਰਨਾ ਚਾਹੀਦਾ ਸਰਕਾਰ ਨੂੰ ਆਪਣੇ ਕੋਈ ਹੋਰ ਵੱਡੇ ਜਿਹੜੇ ਇਵੈਂਟ ਸਤਾਪਤ ਕਰਨ ਜਿਹੜੇ ਸਦੀਵ ਕਾਲ ਚੇਤਾ ਰਹੂਗਾ ਜੀ ਭਈ ਆਹ ਜਿਹੜੇ 2025 ਦੇ ਵਿੱਚ ਸਰਕਾਰ ਨੇ ਸ਼ਤਾਪਦੀ ਨੂੰ ਸਮਰਪਿਤ ਕੀ ਕੀਤਾ ਸੀ ਤੇ ਧਾਰਮਿਕ ਸਮਰਗਤ ਮਦ ਅਸੀਂ ਆਪ ਕਰ ਰਹੇ ਹਾਂ ਸੀਐਮ ਸਾਹਿਬ ਆ ਰਹੇ ਨੇ ਤੁਸੀਂ ਮੁਲਾਕਾਤ ਕਰ ਕਰੋਗੇ ਉਹਨਾਂ ਦੇ ਨਾਲ ਇਹ ਮੁੱਦਾ ਰੱਖੋਗੇ ਜੀ ਠੀਕ ਹੈ ਅਸੀਂ ਤਾਂ ਚਲੋ ਸਵਾਲ ਪੁੱਛਾਂਗੇ ਤੁਸੀਂ ਵੀ ਮੁੰਡਾ ਰੱਖੂਗੇ ਚਲੋ ਬੇਨਤੀ ਹੈ ਆਪ ਜਿਹੜੀ ਹਾਲੇ ਗੱਲ ਹੋਣੀ ਉਹਦਾ ਮੈਂ ਹੋਣੇ ਕੀ ਤੁਹਾਨੂੰ ਜਵਾਬ ਦੇ ਦਿਆਂ ਪਰ ਆ ਰਹੇ ਹੋ ਇੱਥੇ ਨੂੰ ਜੇ ਮਿਲ ਲਗੇ ਉਹ ਲੈ ਬੈਠ ਕੇ ਕੋਈ ਵਿਚਾਰਾਂ ਕਰਾਂਗੇ ਕੋਈ ਨਾ ਕੋਈ ਪ੍ਰਧਾਨ ਜੀ ਸਟਾਫ ਦੀਆਂ ਪਿਛਲੇ ਸਮੇਂ ਵੀ ਬਣਾਈਆਂ ਗਈਆਂ ਕਦੀ ਵੀ ਸ਼ਰੋਣੀ ਕਮੇਟੀ ਨੇ ਇਹ ਨਹੀਂ ਦੇਖਿਆ ਕਿ ਪੰਜਾਬ ਦੇ ਵਿੱਚ ਕਿਸ ਕਿਹੜੀ ਸਰਕਾਰ ਚੱਲਦੀ ਪਈ ਹੈ ਜਾਂ ਸੈਂਟਰ ਚ ਕਿਹੜੀ ਡਾਕਟਰਪਤੀ ਤੱਕ ਫੁੱਲੇ ਸੱਤੇ ਦਿੱਤੇ ਜਾਂਦੇ ਨੇ ਸਾਰਿਆਂ ਨੇ ਆ ਕੇ ਸ਼ਮੂਲੀਅਤ ਵੀ ਕੀਤੀ ਆ ਸਟੇਜਾਂ ਦੇ ਉੱਤੇ ਵੀ ਉਹਨਾਂ ਨੂੰ ਮਾਨ ਸਨਮਾਨ ਪੂਰਾ ਦਿੱਤਾ ਗਿਆ ਪਰ ਆਮ ਆਦਮੀ ਪਾਰਟੀ ਨੂੰ ਕੀ ਲੱਗਦਾ ਕਿ ਸਾਨੂੰ ਇੱਥੇ ਮਾਨ ਸਨਮਾਨ ਨਹੀਂ ਮਿਲਦਾ ਦੇਖੋ ਮੈਂ ਵਾਰ-ਵਾਰ ਪਹਿਲਾਂ ਵੀ ਕਹਿੰਦਾ ਰਿਹਾ ਹੁਣ ਵੀ ਕਹਿੰਦਾ ਕਈ ਵਾਰੀ ਇੱਕ ਦੋਕੜ ਵਾਰੀ ਕਾਂਗਰਸ ਨੇ ਵੀ ਯਤਨ ਕੀਤਾ ਸੀ ਪਰ ਫਿਰ ਪਿੱਛੇ ਨੂੰ ਮੁੜ ਗਏ ਕਿਉਂਕਿ ਖਾਲਸੇ ਪੰਥ ਦੀਆਂ ਰਵਾਇਤਾਂ ਆ ਤੇ ਰਵਾਇਤਾਂ ਜਿਹੜੀਆਂ ਆ ਉਹ ਸਾਡੀਆਂ ਅੱਜ ਵੀ ਚੱਲ ਰਹੀਆਂ ਫਿਰ ਤਾਂ ਸਾਡੀਆਂ ਅੱਜ ਵੀ ਚੱਲ ਰਹੀਆਂ ਤੇ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਮਨਾਇ ਰਹੀ ਤੇ ਤੁਹਾਨੂੰ ਅਸੀਂ ਚਮੂਲੀਤ ਕਰ ਲਏ ਉਦਾਂ ਵੀ ਆਉਣਾ ਹੀ ਆ ਕਹਿਣਾ ਹੀ ਆ ਸਾਰਿਆਂ ਨੂੰ ਅੱਜ ਦਾ ਦੇਖਦੇ ਪ੍ਰਧਾਨ ਮੰਤਰੀ ਨੂੰ ਵੀ ਰਾਸ਼ਟਰਪਤੀ ਨੂੰ ਵੀ ਤੇ ਸਾਰਿਆਂ ਨੂੰ ਵਾਕਿਆ ਨੂੰ ਵੀ ਅਸੀਂ ਪਹਿਲਾਂ ਵੀ ਉਦੋਂ ਪ੍ਰੈਸ ਕਾਨਫਰੰਸ ਸਾਜੀ ਜਦੋਂ ਕੀਤੀ ਸੀ ਉਸ ਦਿਨ ਕਿਹਾ ਸੀ ਅਸੀਂ ਸਾਰਿਆਂ ਨੂੰ ਖੁੱਲਾ ਨਿਯੋਂਦਾ ਦਿੰਨੇ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਇਸ ਮੁਲਖ ਲਈ ਆਪਣੇ ਸੀਸ ਦਾ ਬਲਿਦਾਨ ਕੀਤਾ ਸੀ ਤੇ ਸਾਰਿਆਂ ਦਾ ਫਰਜ਼ ਬਣਦਾ ਵੀ ਇਹਦੇ ਵਿੱਚ ਵੱਡੇ ਪੱਧਰ ਤੇ ਆ ਕੇ ਸ਼ਮੂਲੀਅਤ ਕਰਨ। ਕਿ ਪਾਕਿਸਤਾਨ ਜਿੱਥੇ ਜਾਣਾ ਸੀਗਾ ਉਸ ਤੇ ਕੋਈ ਰੋਕ ਲਗਾਈ ਗਈ ਹੈ ਗ੍ਰਹਿ ਮੰਤਰਾਲੇ ਵੱਲੋਂ ਇਹ ਸੋਨੇ ਚ ਆਇਆ ਜੀ ਇਹ ਕਿਉਂਕਿ ਹਰਿਆਣਾ ਕਮੇਟੀ ਤੇ ਰੋਕ ਲਗਾ ਦਿੱਤੀ। ਦੇਖੋ ਜ਼ਿਲੇ ਪਿੱਛੇ ਸਹਿਬ ਗੁਰੂ ਅਰਜਨ ਦੇ ਪਾਤਸ਼ਾਹ ਦਾ ਸ਼ਹੀਦੀ ਦਿਵਸ ਮਨਾਉਣ ਜਾਣਾ ਸੀ ਤੇ ਸਾਨੂੰ ਬੀਜੇਪੀ ਲੱਗਾਇਆ ਸੀ ਪਰ ਸਰਕਾਰ ਨੇ ਇਜਾਜ਼ਤ ਨਹੀਂ ਦਿੱਤੀ। ਹੁਣ ਅਸੀਂ ਆਪਣੇ ਤੌਰ ਤੇ ਪਾਸਪੋਰਟ ਤਾਂ ਮੰਗੇ ਜੇ ਸਰਕਾਰ ਨਹੀਂ ਇਜਾਜ਼ਤ ਦੋ। ਫਿਰ ਜਥਾ ਨਹੀਂ ਜਾਊਗਾ। ਕੀ ਕਰਨ ਨੂੰ ਫੌਰਨੇ ਉਹਨੇ ਇਹ ਦਾਅਵਾ ਕਰਕੇ ਕਿ ਅਮਰੀਕਾ ਦੀ ਸ਼ੁਰੂਆਤ ਇਲਾਕੇ ਦੇ ਵਿੱਚ ਕੋਈ ਬੋਡਰ ਹੈ ਜਿਸ ਲਾਗੋਬ ਰੱਖੇ ਗਏ ਸੀ ਕਿ ਉਹ ਉੱਥੇ ਧਰ ਪਰਿਵਰਤਨ ਬੜਾ ਹੋ ਰਿਹਾ ਹੈ ਕਿ ਸ਼੍ਰੋਮਣੀ ਕਮੇਟੀ ਨੇ ਜਿਹੜੀਆਂ ਪ੍ਰਚਾਰਕਾਂ ਦੀਆਂ ਜੂਕੀਆਂ ਲਗਾਈਆਂ ਸੀ ਉਹਨੂੰ ਰੱਦ ਕਰ ਦਿੱਤਾ ਦੇਖੋ ਉਹ ਭੈਣਾਂ ਗੀਆਂ ਸਾਡੀ ਸਤਿਕਾਰ ਜੋ ਗਿਆ ਸਾਡੇ ਕਿਉਂਕਿ ਸ਼ਤਾਬਦੀ ਦੇ ਸਾਰੇ ਜਿਹੜੇ ਸਮਾਗਮ ਸ਼ੁਰੂ ਹੋ ਗਏ ਆ ਅਸੀਂ ਇੱਕ ਹਲਕੇ 'ਚ ਨਹੀਂ ਸਾਰਿਆਂ ਹਲਕਿਆਂ ਦੇ ਵਿੱਚੋਂ ਜਿਹੜੇ ਪ੍ਰਚਾਰਕ ਆ ਉਹ ਕੁਝ ਅਡੇ ਹਾਇਟ ਡਿਪਲੋਮੇਟ ਕੀਤੇ ਕੁਝ ਬਾਬੇ ਬਕਾਲੇ ਡਿਪਲੋਮੇਟ ਕੀਤੇ ਤੇ ਮੈਂ ਤੁਸੀਂ ਜਾਣਦੇ ਆ 4 ਸਾਲ ਮੈਨੂੰ ਹੋ ਗਏ ਆ ਮੈਂ ਕਦੇ ਇਦਾਂ ਦੀ ਭਾਵਨਾ ਨਹੀਂ ਕਦੇ ਰੱਖੀ ਪ੍ਰਧਾਨ ਜੀ ਪ੍ਰਧਾਨ ਜੀ ਪੰਜ ਮੈਂਬਰੀ ਕਮੇਟੀ ਨੇ ਐਲਾਨ ਕੀਤਾ ਕਿ 11 ਦਸੰਬਰ ਤੇਜਸਿੰਘ ਸਮੁੰਦਰੀ ਅੱਜ ਜਰਾਬ ਕੀਤਾ ਜਾਊਗਾ ਮੇਰੇ ਕੋਲ ਹਾਲੇ ਕੋਈ ਇਨਫੋਰਮੇਸ਼ਨ ਨਹੀਂ ਭਗਵਾਨ ਜੀ ਜੇਕਰ ਮਨ ਕਰਦੇ ਆ ਕੋਈ ਨਾ ਜਿੱਲੇ ਗੱਲ ਹੋਊਗੀ ਫਿਰ ਉਦੋਂ ਕਰਾਂਗੇ ਹੁਣ ਹਲੇ ਐਡਵਾਂਸ ਹੈ ਆਪਾਂ ਗੱਲਾਂ ਜਿਹੜੀਆਂ ਕਰ ਗਿਆ ਇਹ ਚੰਗੀ ਨਹੀਂ ਲੱਗਦੀ ਗੱਲ ਇੰਨੀ ਕਮੇਟੀ ਪਰ ਪਹਿਲਾਂ ਵੀ ਸਰਕਾਰ ਨੂੰ ਅਪੀਲ ਕੀਤੀ ਸੀ ਅੱਜ ਵੀ ਆਪ ਜੀ ਨੇ ਕੀਤੀ ਕਬ ਸਟੇਟਮੈਂਟ ਵੀ ਦਿੱਤੀ ਕਿ ਇਹ ਕੋਈ ਸ੍ਰੋਮਿਕ ਕਮੇਟੀ ਜਿਹੜੀ ਆਪ ਹੰਦਸਤਸਵਾ ਦਾ ਬਾਰੇ ਧਰ ਦੇ ਧਰ ਉਸ ਵਕਤ ਕਰਦੀਆਂ ਨੇ ਨਹੀਂ ਆਪ ਕਰਦੇ ਉਹ ਹਾਂ ਰਾਜ ਦੇ ਉੱਤੇ ਆ ਕੇ ਸੇਮ ਪੈਰਲਲ 23 24 25 ਮੁੱਦਿਆਂ ਨੂੰ ਮੰਗ ਰੱਖੀ ਸਰਕਾਰ ਤੋਂ ਕੀ ਇਹ ਮਾਮਲਾ ਅਦਾਲਤ ਦੇ ਸਾਹਮਣੇ ਵੀ ਜਾਇਜ਼ ਆ ਸਕਦਾ ਦੇਖੋ ਦੇਖੋ ਹਾਲੇ ਯਾਰ ਡੈਮੋਕਰੇਸੀ ਲੋਕਤੰਤਰ ਹੈ ਜੇ ਇਹ ਸਰਕਾਰ ਆਪਣੇ ਆਪ ਨੂੰ ਕਲੇਮ ਕਰਦੀ ਆ ਵੀ ਅਸੀਂ 92 ਜਿੱਤ ਕੇ ਤੇ ਪੰਜਾਬ ਦੀ ਸਰਕਾਰ ਚਲਾ ਰਹੇ ਤੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ 185 ਮੈਂਬਰ ਆ ਪੰਜ ਕੁਆਰਟੇਡ ਮੈਂਬਰ ਆ ਇਹ ਕੇਸ ਕੰਮ ਲਈ ਚੁਣੇ ਜਾਂਦੇ ਇਹ ਨਾ ਕੰਮ ਲਈ ਚੁਣੇ ਜਾਂਦੇ ਮੈਂ ਤਾਂ ਹੀ ਤਾਂ ਕਹਿੰਦਾ ਸਰੀਕਾ ਨਾ ਪਾ ਲੋ ਸਰਕਾਰ ਆਪਣੇ ਕੰਮ ਕਰੇ ਸ਼ੋਮਣੀ ਕਮੇਟੀ ਸਮਰਾਥਿਆ ਇਹਨੂੰ ਆਪਣੇ ਕੰਮ ਕਰਾ ਦੇ ਸਿਆਸੀ ਲਾਭ ਦੀ ਕੋਸ਼ਿਸ਼ ਕਰ ਰਹੇ ਕਿ ਇਹ ਇਸ ਪਾਈ ਦੀ ਲੱਗੇ ਨੇਰੇ ਲੱਗੇ ਹੀ ਆ 6 ਮਹੀਨੇ ਬਾਅਦ ਹੋਰ ਕੇ ਲਈ ਸਾਲ ਬਾਅਦ ਚੁਗਦਾਤਾ ਲੱਗਣਾ ਇਹ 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 ਇਸਤਤੀਆਂ ਨੇ ਲੱਗਦਾ ਕਿ ਸਿਆਸੀ ਦਾ ਹਾਲ ਹੈ ਇਹ ਇਹ ਹਰਜੋਤ ਮੈਂ ਸੋਣਾ ਨੂੰ ਜਿਲ੍ਹੇ ਪ੍ਰੈਸ ਕਾਨਫਰੰਸ ਕਰਨਗੇ ਦੁਬਾਰਾ ਉਦੋਂ ਤੁਸੀਂ ਸਵਾਲ ਕਰੋ ਇੱਕ ਸਾਫ ਸਵਾਲ ਹੈ ਕਿ ਜਿਹੜਾ ਕੋਈ ਗੈਰ ਸਿੱਖ ਹੈ ਜਿਸਨੇ ਕੋਈ ਤਾਰਾ ਨਹੀਂ ਪ੍ਰਕਾਸ਼ਿਆ ਹੋਇਆ ਜਾਂ ਜਿਸਨੇ ਕੋਈ ਅਮਦ ਨਹੀਂ ਸ਼ੱਕਿਆ ਹੋਇਆ ਕਿ ਉਹ ਧਰਮ ਦੇ ਵਿੱਚ ਕੋਈ ਕਦਰ ਨਹੀਂ ਦੇ ਸਕਦਾ ਕਿਉਂਕਿ ਸਰਕਾਰ ਸਾਹਿਬ ਨੇ ਅੱਜ ਭਗਵੰਤ ਸਿੰਘ ਮਾਨ ਹੋਰਾਂ ਨੂੰ ਕਿਹਾ ਕਿ ਪਹਿਲਾਂ ਅਮਰਦ ਛਕਣ ਸਿੱਖੀ ਵਾਲੇ ਬਾਣੇ ਵਾਲੇ ਬੰਦ ਫੇਰ ਆ ਕੇ ਧਾਰਮਿਕ ਮਾਮਲਿਆਂ ਦੇ ਵਿੱਚ ਦੇਖੋ ਦੋ ਤਰ੍ਹਾਂ ਪਲੀਫਾਈ ਕਰ ਦਿਓ ਜੀ ਦੋ ਤਰ੍ਹਾਂ ਹੁੰਦੀਆਂ ਇੱਕ ਆਪਾਂ ਸਹਿਜ ਧਾਰੀ ਸਿੱਖਿਆ ਇੱਕ ਅਮਰਧਾਰੀ ਸਿੱਖਿਆ ਜਿਹੜਾ ਲੀਡ ਕਰਨਾ ਹੁੰਦਾ ਖਾਲਸਾ ਪੰਥ ਦੇ ਕੁਝ ਆਧਾਰਿਆਂ ਨੂੰ ਉਹ ਅਮਰਧਾਰੀ ਇੱਕ ਮਰਿਆਦਾ ਆ ਸਾਡੀ ਸਿੱਖ ਪੰਥ ਦੀ ਤੇ ਜਿਹੜਾ ਸਹਿਜ ਧਾਰੀ ਆ ਸ਼ੰਬੂਲੀਏ ਤਾਂ ਕੋਈ ਵੀ ਕਰ ਸਕਦਾ ਸ਼ੰਬੂਲੀਅਤ ਦਾ ਨਹੀਂ ਕੋਈ ਮਤਲਬ ਗੱਲ ਜੇ ਲੇ ਕਿਸੇ ਨੇ ਲੀਡ ਕਰਨਾ ਆ ਉਸ ਵੇਲੇ ਉਹ ਲੀਡ ਕਰਨ ਵਾਲਾ ਅਮਰਧਾਰੀ ਹੋਣਾ ਚਾਹੀਦਾ ਰਹਿਤਮਾਨ ਹੋਣਾ ਚਾਹੀਦਾ ਸਾਰਿਆਂ ਪੱਖਾਂ ਤੋਂ ਸੰਪੂਰਨ ਚਾਹੀਦਾ ਭਾਰਤੀ ਪੰਜਾਬ ਸਰਕਾਰ ਚਲੋ ਅਸੀਂ ਤਾਂ ਜਦਨ ਕਰਦੇ ਆਂ ਜੀ ਇਹਦਾ ਸੈਂਟਰ ਸਰਕਾਰ ਨੂੰ ਵੀ ਕਹਿੰਦੇ ਆਂ ਵੀ ਆਹ ਰੋਜ਼ ਦੀ ਰੋਜ਼ ਹੀ ਮੇਲਾ ਆਉਂਦੀ ਆ ਤੇ ਆ ਕੇ ਭਾਈ ਆਪਣੇ ਵੀ ਸਾਰੇ ਉਹਦਾ ਪਤਾ ਕਰਕੇ ਦੱਸੋ ਬਹੁਤ ਬਹੁਤ ਧੰਨਵਾਦ